ਮੇਰਾ ਨਾਮ ਮਾਰੀਆ, ਮੈਂ Pakistan ਗੁਜਰਾਂਵਾਲਾ ਬੈਂਕਾ ਚੀਮਾ ਤੋਂ। ਮੇਰੀ ਸ਼ਾਦੀ ਛੇ ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। ਤਿੰਨ ਸਾਲ ਸਾਈਨ ਦੇ ਚੱਕਰ ਵਿੱਚ ਰਹੇ ਸੀ ਤੇ ਹੁਣ ਮੈਂ ਇੱਥੇ ਫਿਰ ਦੋ ਹਜ਼ਾਰ ਚੌਵੀ ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ ਅੱਠ ਤਰੀਕ ਨੂੰ ਸਾਡੀ। ਹੁਣ ਮੇਰਾ ਵੀਜ਼ਾ ਅਪਲਾਈ ਕੀਤਾ, ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਡਏ ਨੇ।
ਕੌਣ ਆਇਆ ਸੀ?
Police officer.
ਤੁਸੀਂ ਕੀ ਚਾਹੁੰਦੇ ਹੋ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ। ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ। ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ।
ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਨਹੀਂ ਘਲਾਉਣਾ ਚਾਹੁੰਦੇ। ਸਾਡਾ ਅੱਗੇ ਇਹਨਾਂ ਦਾ ਡੈਡੀ ਇੱਦਾਂ ਹੋਇਆ ਸੀ, ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਵਸਾਉਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ, ਪੁਲਿਸ ਕਹਿ ਕੇ ਗਏ ਵੀ ਇਹਨਾਂ ਨੂੰ ਭੇਜਣਾ ਪੈਣਾ ਵਾ, ਉਹਨਾਂ ਦਾ ਵੀਜ਼ਾ ਨਹੀਂ ਲੱਗਾ। ਤੇ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ, ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਰੱਖਣਾ ਚਾਹੁੰਦੇ, ਸਾਡੀ ਨੂੰਹ ਆ, ਘਰ ਸਾਡਾ ਵਾ- ਉੱਜੜ ਜਾਏਗਾ। ਅੱਗੇ ਇਹਨਾਂ ਦੇ ਪਾਪਾ ਇੱਦਾਂ ਹੋਏ ਤੇ ਇਸ ਕਰਕੇ ਨਹੀਂ।
ਨੌ ਮਹੀਨੇ ਹੋ ਗਏ ਵਿਆਹ ਹੋਏ ਨੂੰ, ਯਾਨੀ ਕਿ ਉਹਨਾਂ ਕੀ ਇੱਥੇ ਆਫਿਸਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ, ਜੋ ਕਿ ਮੈਂ ਨੌ ਮਹੀਨੇ ਜਦੋਂ ਵਿਆਹ ਹੋਇਆ ਸੀ, ਜਦੋਂ ਆਏ ਸੀ, ਉਦੋਂ ਮੈਂ ਵੀਜ਼ਾ ਯਾਨੀ ਕਿ ਐਲ ਟੀ ਵੀ ਅਪਲਾਈ ਕਰ ਦਿੱਤਾ ਸੀ। ਹੁਣ ਸਾਰੇ ਜੋ ਡਾਕੂਮੈਂਟ ਸੀ, ਜੋ ਇਹਨਾਂ ਨੂੰ ਚਾਹੀਦਾ ਸੀ, ਯਾਨੀ ਕਿ ਆਫਸਰਾਂ ਨੂੰ, ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ, ਸਾਰੇ ਕਲੀਅਰ ਕੀਤੇ। ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ, ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ। ਅਗਰ ਮੈਂ ਗੁਰਦਾਸਪੁਰ ਐਸ ਐਸ ਪੀ ਦਫ਼ਤਰ ਐਫ ਆਰ ਓ ਬ੍ਰਾਂਚ ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ, ਅਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਵਾ, ਪ੍ਰੋਸੈਸ ਚੱਲ ਰਿਹਾ, ਦਿੱਲੀ ਪੈਂਡਿੰਗ ਦੇ ਵਿੱਚ ਆ, ਹਜੇ ਕੁਝ ਦੱਸਿਆ ਨਹੀਂ। ਅਤੇ ਇੱਕਦਮ ਹੀ ਅੱਜ ਮੈਂ ਕੰਮ 'ਤੇ ਗਿਆ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਕੰਮ 'ਤੇ ਗਿਆ ਸੀ, ਕੰਮ ਤੋਂ ਮੈਨੂੰ ਸਾਢੇ ਕੁ ਚਾਰ ਪੰਜ ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ। ਅਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਦਾਂ ਹੀ ਮੈਂ ਯਾਨੀ ਕਿ ਹੱਥ ਕੱਪੜੇ ਵੀ ਇੱਦਾਂ ਹੀ ਮੈਂ ਕ- ਕੰਮ ਵਾਲੇ ਪਾਏ, ਇੱਦਾਂ ਹੀ ਮੈਂ ਦੌੜ ਆਇਆ। ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ, ਇੱਥੋਂ ਸਾਡੇ ਲੋਕਲ ਯਾਨੀ ਕਿ ਪੁਲਿਸ ਵਾਲੇ ਸੀ, ਚੰਗੇ ਬਿਹੇਵੀਅਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਨੇ ਗਾਈ ਮਤਲਬ ਕਿ ਗਾਈਡ ਕੀਤਾ ਕਿ ਸਾ ਪਿੱਛੋਂ ਆਰਡਰ ਆਇਆ ਕਿ ਜਾਣਾ ਪੈਣਾ। ਹੁਣ ਮੈਂ ਜਾਣ ਹੀ ਨਹੀਂ ਦੇਣਾ, ਮੇਰੇ ਘਰ ਉੱਜੜ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ? ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ, ਵਾਈਫ ਮੇਰੀ ਪ੍ਰੈਗਨੈਂਟ ਆ ਸੱਤ।